ਲਓ ਮਿੱਤਰੋ, ਮੈਂ ਤੁਹਾਡਾ ਆਪਣਾ Khosa pb thirty ਤੇ ਅੱਜ ਆਪਾਂ ਕਾਫੀ ਟਾਈਮ ਬਾਅਦ ਵੀਡੀਓ ਕਰ ਰਹੇ ਹਾਂ ਟਰੈਕਟਰ ਦੀ, ਕਿਉਂਕਿ ਬਾਕੀ ਕੋਈ ਟਾਈਮ ਆਪਾਂ ਨੂੰ ਮਿਲਿਆ ਵੀ ਨਹੀਂਗਾ। ਤੇ ਆਪਾਂ ਇਹਦੀ ਇੱਕ ਦਿਨ ਛੋਟੀ ਜਿਹੀ ਵੀਡੀਓ ਵੀ ਪਾਈ ਸੀ, ਸ਼ਾਰਟ ਵੀਡੀਓ ਵੀ ਪਾਈ ਸੀ, ਸਾਹਮਣੇ ਜਦੋਂ ਤੁਹਾਨੂੰ ਟਰੈਕਟਰ ਦਿਖ ਰਿਹਾ। ਤੇ ਅੱਜ ਚਾਚੇ ਕੋਲੋਂ ਟਾਈਮ ਲਿਆ, ਚਾਚੇ ਨੂੰ ਕਹਿੰਦੇ ਨੂੰ ਤਾਂ ਵਾਹਵਾ ਚਿਰ ਹੋ ਗਿਆ, ਲੇਕਿਨ ਚਾਚੇ ਕੋਲ ਚਲੋ ਕੰਮਾਂ ਕਾਰਾਂ ਦੇ ਸਦਕਾ ਟਾਈਮ ਨਹੀਂ ਮਿਲਿਆ। ਤੇ ਅੱਜ ਆਏ, ਤੁਹਾਨੂੰ ਪਤਾ ਹੀ ਬਾਕੀ ਅਰਸ਼ ਮੋਟਰਸ ਤੇ ਬਾਕੀ ਆਪਾਂ ਵੇਖੋ ਮਗਰ ਕਾਰਾਂ ਵਗੈਰਾ, ਪਤਾ ਹੀ ਤੁਸੀਂ, ਮੈਂ ਜ਼ਿਆਦਾ ਵੀਡੀਓ ਇੱਥੇ ਹੀ ਕਰ ਦਾਂਗਾ। ਤੇ ਅੱਜ ਮਿਲਾਉਣੇ ਆਪਾਂ ਚਾਚੇ ਨਾਲ ਅਰਸ਼ ਮੋਟਰਸ ਤੇ ਸ਼੍ਰੀ ਮੁਕਤਸਰ ਸਾਹਿਬ। ਤੇ ਤੁਹਾਨੂੰ ਪਤਾ ਲੱਗ ਹੀ ਗਿਆ ਜੋ ਸਾਹਮਣੇ ਤੁਹਾਡੇ ਟਰੈਕਟਰ, ਆਪਾਂ ਇਹਦੀ ਅੱਜ ਰਿਵਿਊ ਕਰਨਾ ਵੀਡੀਓ। ਇੱਧਰ ਮਿਲਾਉਣੇ ਚਾਚੇ ਨਾਲ। ਚਾਚਾ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤਰ, ਸਤਿ ਸ਼੍ਰੀ ਅਕਾਲ।
ਹੋਰ ਚਾਚਾ ਠੀਕ ਠਾਕ ਆ?
ਵਧੀਆ ਵਧੀਆ।
ਠੰਡ ਠੁੰਡ ਪੂਰੀ ਪਵਾਈ ਐਤਕੀ?
ਹਾਂ, ਠੰਡ ਪੂਰੀ ਵਧੀਆ।
ਠੀਕ ਆ ਚਾਚਾ। ਸਾਰਿਆਂ ਨਾਲੋਂ ਪਹਿਲਾਂ ਤਾਂ ਮੈਨੂੰ ਇਹ ਦੱਸ ਵੀ ਆਪਾਂ ਵੈਸੇ ਅੱਜ ਟਰੈਕਟਰ, ਅੱਗੇ ਤਾਂ ਆਪਾਂ ਕਾਰਾਂ ਦੀ ਵੀਡੀਓ ਕਰਦੇ ਆ ਤੁਹਾਡੇ ਕੋਲੇ ਆ ਕੇ, ਤੇ ਅੱਜ ਆਪਾਂ ਜਿਹੜੀ ਇਹ ਵੀਡੀਓ ਕਰਨੀ ਆ ਟਰੈਕਟਰ ਦੀ, ਇਹਦੇ ਬਾਰੇ ਸਾਨੂੰ ਥੋੜੀ ਜਿਹੀ ਆਪਣੇ ਦਰਸ਼ਕਾਂ ਨੂੰ ਜਾਣਕਾਰੀ ਦੇਣੀ ਹੈ, ਕਿਉਂਕਿ ਚੀਜ਼ ਵਾਕਈ ਦਿਸਣ ਵਾਲੀ ਹੈ ਵੀ ਸਾਹਮਣੇ ਸੋਹਣੀ ਲੱਗਦੀ ਹੈ।
ਹਾਂ ਹਾਂ
ਬਾਕੀ ਇੱਕ ਚਾਚਾ ਯਾਰ ਫੇਰ ਤੂੰ ਵਾਪਸ ਮਤਲਬ ਬਹੁਤ ਚਿਰ ਹੋ ਗਿਆ ਜਿਵੇਂ ਬਿਜ਼ਨਸ ਦੇ ਵਿੱਚ ਪਿਆ ਹੋਇਆ, ਤੇ ਪਹਿਲਾਂ ਤਾਂ ਇਹ ਦੱਸ ਵੀ ਇੱਧਰ ਨੂੰ ਕਿਵੇਂ ਫਿਰ ਰੁਝਾਨ ਹੋਇਆ?
ਹਾਂ। ਧਿਆਨ ਪੁੱਤਰ, ਇਹ ਸਾਡੀ ਜੱਦੀ ਪੁਸ਼ਤੀ ਕਮਾਈ ਕੀਤੀ ਵੀ ਹੈਗੀ ਹੈ।
ਅੱਛਾ,
ਇਹ ਟਰੈਕਟਰ ਹੈ ਜਿਹੜਾ ਸਰਦਾਰ ਮੁਖਤਿਆਰ ਸਿੰਘ ਪਿੰਡ ਰੁਪਾਣਾ ਸਾਡੇ ਦਾਦਾ ਜੀ ਨੇ ਖਰੀਦਿਆ ਸੀਗਾ ਉੱਨੀ ਸੌ ਛਿਹੱਤਰ ਚ।
ਠੀਕ ਆ, ਠੀਕ ਆ। ਅੱਛਾ, ਉੱਨੀ ਸੌ ਛਿਹੱਤਰ ਦੇ ਵਿੱਚ।
ਉੱਨੀ ਸੌ ਛਿਹੱਤਰ ਚ ਪਹਿਲਾ ਟਰੈਕਟਰ ਜਿਹੜਾ ਖਰੀਦ ਕੀਤਾ ਸੀਗਾ।
ਠੀਕ ਆ। ਅੱਛਾ, ਪਹਿਲਾ ਟਰੈਕਟਰ ਹੀ ਖਰੀਦ ਕੀਤਾ ਸੀ?
ਪਹਿਲਾ ਟਰੈਕਟਰ ਪਹਿਲਾ ਟਰੈਕਟਰ ਖਰੀਦ ਕੀਤਾ ਸੀਗਾ।
ਠੀਕ ਆ। ਇਹ ਜਿਵੇਂ ਤੁਸੀਂ ਮਤਲਬ ਵੇਚੀ ਤੋਂ ਜਿਵੇਂ ਇੱਧਰ ਬਿਜ਼ਨਸ ਦੇ ਨਾਲ ਜੁੜਿਆ ਬਹੁਤ ਚਿਰ ਹੋ ਗਿਆ ਤੁਹਾਨੂੰ ਵੀ, ਤੇ ਅਚਾਨਕ ਫਿਰ ਇੱਧਰਲੇ ਪਾਸੇ ਨੂੰ ਤਿਆਰ ਕਰਨਾ ਕਿਵੇਂ ਇੱਧਰ ਰੁਝਾਨ ਬਣ ਗਿਆ?
ਤੇ ਨਹੀਂ, ਇਹ ਟਰੈਕਟਰ ਆਪਾਂ ਵੇਚਿਆ ਨਹੀਂ ਹੈ, ਆਪਣੇ ਕੋਲੇ ਹੀ ਰਿਹਾ।
ਹਾਂ, ਜਿਵੇਂ ਅੰਦਰ ਹੀ ਖੜਾ ਸੀਗਾ।
ਘਰੇ ਜ਼ਮੀਨ ਜ਼ਰੂਰ ਠੇਕੇ ਤੇ ਦਿੱਤੀ ਹੈ ਚੌਦਾਂ ਪੰਦਰਾਂ ਸਾਲ, ਚੌਦਾਂ ਪੰਦਰਾਂ ਸਾਲ ਅੰਦਰ ਹੀ ਲਾਈ ਰੱਖਿਆ।
ਠੀਕ ਆ।
ਟਾਇਰ ਟੂਰੇ ਦੇ ਸੁੱਕ ਗਏ ਸੀਗੇ, ਟਾਇਰ ਫਿਰ ਨਵੇਂ ਪਵਾਤੇ, ਮਾੜਾ ਮੋਟਾ ਰੰਗ ਪਤੰਗ ਵੀ ਕੀਤਾ, ਇਹਨੂੰ ਤਿਆਰ ਕੀਤਾ।
ਹਾਂ, ਤਿਆਰ ਤਾਂ ਚਾਚਾ ਦਿਸੀ ਜਾਂਦਾ।
ਆਪਦੇ ਬਜ਼ੁਰਗਾਂ ਦੀਆਂ ਨਿਸ਼ਾਨੀਆਂ ਜਿਹੜੀਆਂ ਉਹ ਭੁੱਲੀਆਂ ਨਹੀਂ ਜਾਂਦੀਆਂ।
ਹਾਂ, ਇੱਕ ਜਿਵੇਂ ਕਹਿ ਦਈਏ ਨਾ ਵੀ ਬਜ਼ੁਰਗ ਦੀ ਨਿਸ਼ਾਨੀ।
ਇਹ ਪਹਿਲਾਂ ਸਾਡੇ ਦਾਦੇ ਨੇ ਵਾਹਿਆ, ਉਸ ਤੋਂ ਬਾਅਦ ਸਾਡੇ ਚਾਚੇ ਤਾਇਆਂ ਨੇ ਵਾਹਿਆ ਤੇ ਮੈਂ ਵੀ ਵਾਹਿਆ।
ਠੀਕ ਆ ਜੀ। ਠੀਕ ਆ।
ਤੇ ਪੰਦਰਾਂ ਸਾਲ ਹੋ ਗਏ ਮੈਂ ਜ਼ਮੀਨ ਠੇਕੇ ਤੇ ਦੇਣ ਲੱਗ ਪਿਆ। ਉਸ ਤੋਂ ਬਾਅਦ ਫਿਰ ਇਹ ਟਰੈਕਟਰ ਅੰਦਰ ਲੱਗਿਆ ਰਿਹਾ, ਘਰੇ ਖੜਾ ਰਿਹਾ।
ਠੀਕ ਆ ਜੀ। ਠੀਕ ਆ।
ਸੰਦ ਵੀ ਹੈਗੇ ਆ, ਸੰਦ ਸੰਧੇੜੇ ਸਾਰੇ ਹੈਗੇ ਆ, ਜ਼ਮੀਨ ਜ਼ਰੂਰ ਠੇਕੇ ਦਿੰਦੇ ਸੀਗੇ।
ਸੰਦ ਵਗੈਰਾ ਵੀ ਜਿਹੜੇ ਉਹ ਪਹਿਲਾਂ ਆਉਂਦੇ ਸੀ ਸਪਰਿੰਗਾਂ ਵਾਲੇ ਹਲ ਜੇ ਹਨਾ,
ਪਰ ਸਪਰਿੰਗਾਂ ਵਾਲੇ ਹਲ ਵੀ ਆਪਣੇ ਕੋਲੇ ਪਏ ਆ, ਨਕੋਦਰ ਤੋਂ ਬਣਾਏ ਸੀਗੇ।
ਠੀਕ ਆ। ਵੀ ਠੀਕ ਆ, ਭਲਾਂ ਦੀ ਖੇਤੀ ਤੋਂ ਅਲੱਗ ਹੋ ਗਈ ਸੀ, ਪਰ ਇਹਨਾਂ ਨੂੰ ਉਵੇਂ ਸਾਂਭ ਕੇ ਰੱਖਿਆ ਸੰਦ ਨੂੰ ਵਗੈਰਾ ਨੂੰ ਜੋ ਵੀ।
ਇਹਨਾਂ ਨੂੰ ਸਾਂਭ ਕੇ ਰੱਖਿਆ ਤੇ ਮਨ ਵੀ ਹਰੇਕ ਵਾਰੀ ਕਰਦਾ, ਸ਼ਾਇਦ ਪ੍ਰਮਾਤਮਾ ਨੇ ਚਾਹਿਆ ਤਾਂ ਇਸ ਵਾਰੀ ਫਿਰ ਲਾਵਾਂਗੇ।
ਠੀਕ ਆ। ਵੀ ਆਪਾਂ ਦੁਬਾਰੇ ਚਾਚਾ ਸਾਡਾ ਵੀ ਖੇਤਾਂ ਦੇ ਵਿੱਚ ਹੋਊਗਾ ਵੀ ਐਤਕੀ ਵਾਹੁੰਦਾ ਹੋਇਆ ਹਨਾ।
ਹਾਂ, ਪੂਰੀ ਪੂਰੀ ਉਮੀਦ ਆ ਵੀ ਐਤਕੀ ਅਪ੍ਰੈਲ 'ਚ ਇਸੇ ਟਰੈਕਟਰ ਨਾਲ ਹੀ ਵਾਹੀ ਫਿਰ ਸਟਾਰਟ ਕਰਨ ਦਾ ਇਰਾਦਾ ਹੈਗਾ।
ਠੀਕ ਠੀਕ ਆ।
ਪਰਮਾਤਮਾ ਕਰੇ, ਮਿਹਰ ਕਰੇ।
ਬਾਕੀ ਚਾਚਾ ਯਾਰ ਸਾਰਿਆਂ ਨਾਲੋਂ ਪਹਿਲਾਂ ਇਹ ਦੱਸ ਵੀ ਜਦੋਂ ਆਪਾਂ ਇਹ ਕਿੰਨੇ ਚਿਰ ਬਾਅਦ ਸਟਾਰਟ ਕੀਤਾ ਤੁਸੀਂ ਤੇ ਕੀ ਮੰਨ ਕੇ ਚੱਲੋ ਵੀ ਹੁੰਦਾ ਹੀ ਹੈ?
ਇਹ ਘੱਟੋ ਘੱਟ ਅਸੀਂ ਪੰਦਰਾਂ ਸਾਲ ਜ਼ਮੀਨ ਠੇਕੇ ਤੇ ਦਿੱਤੀ ਹੈ ਪੁੱਤ, ਤੇ ਪੰਦਰਾਂ ਸਾਲ ਇਹ ਟਰੈਕਟਰ ਅੰਦਰ ਹੀ ਖੜਾ ਰਿਹਾ।
ਠੀਕ। ਅੱਛਾ, ਅੰਦਰ ਹੀ ਖੜਾ ਰਿਹਾ।
ਤੇ ਜਿਸ ਦਿਨ ਇਹਨੂੰ ਫੇਰ ਤਿਆਰ ਕਰਨ ਦਾ ਸ਼ੌਂਕ ਉੱਠਿਆ ਤੇ ਬੈਟਰੀ ਇਹਦੀ ਨਵੀਂ ਲਾ ਕੇ ਤੇ ਇਹਨੂੰ ਸੈਲਫ ਮਾਰਿਆ ਤੇ ਸਟਾਰਟ ਸੀ, ਸਟਾਰਟ ਸੀਗਾ।
ਠੀਕ ਆ। ਸਟਾਰਟ ਸੀਗਾ।
ਸਿਰਫ ਇਹਦੇ ਚ ਡੀਜ਼ਲ ਪਾਇਆ ਕੱਲਾ ਤੇ ਫਿਲਟਰ ਸਾਫ਼ ਕਰਕੇ ਤੇ ਜਦੋਂ ਸੈਲਫ ਮਾਰਿਆ ਨਾਲ ਦੀ ਨਾਲ ਪਹਿਲੇ ਸੈਲਫ ਸਟਾਰਟ ਹੋਇਆ ਇਹ, ਪਹਿਲੇ ਸੈਲਫ।
ਠੀਕ ਆ। ਫਿਰ ਵੀ ਉਹਦੇ ਅੱਗੋਂ ਜਿਵੇਂ ਉਹ ਕਹਿੰਦੇ ਨਾ ਪੁਰਾਣੇ ਬਜ਼ੁਰਗ ਕਹਿ ਦਈਏ ਵੀ ਪੁਰਾਣੀਆਂ ਖੁਰਾਕਾਂ ਕਾਹਦੀਆਂ, ਉਹ ਗੱਲ ਆ ਹਨਾ ਵੀ ਜੋ ਪਹਿਲੀ
ਪੁਰਾਣਾ ਜ਼ਰੂਰ ਇਹ ਹੈ ਵੀ ਉਸ ਤੋਂ ਪਹਿਲਾ ਟਰੈਕਟਰ ਪਹਿਲਾ ਟਰੈਕਟਰ ਖਰੀਦ ਕੀਤਾ ਸੀਗਾ।
ਪਹਿਲਾ ਟਰੈਕਟਰ ਹੀ ਖਰੀਦ ਕੀਤਾ ਸੀ ਜੀ। ਠੀਕ ਆ। ਇਹ ਜਿਵੇਂ ਤੁਸੀਂ ਮਤਲਬ ਵੇਚੀ ਤੋਂ ਜਿਵੇਂ ਇੱਧਰ ਬਿਜ਼ਨਸ ਦੇ ਨਾਲ ਜੁੜਿਆ ਬਹੁਤ ਚਿਰ ਹੋ ਗਿਆ ਤੁਹਾਨੂੰ ਵੀ, ਤੇ ਅਚਾਨਕ ਫਿਰ ਇੱਧਰਲੇ ਪਾਸੇ ਇਹਨੂੰ ਤਿਆਰ ਕਰਨਾ ਕਿਵੇਂ ਇੱਧਰ ਰੁਝਾਨ ਬਣ ਗਿਆ?
ਤੇ ਨਹੀਂ, ਇਹ ਟਰੈਕਟਰ ਆਪਾਂ ਵੇਚਿਆ ਨਹੀਂ ਹੈ, ਆਪਣੇ ਕੋਲੇ ਹੀ ਰਿਹਾ ਘਰੇ।
ਹਾਂ, ਜਿਵੇਂ ਅੰਦਰ ਹੀ ਖੜਾ ਸੀਗਾ।
ਜ਼ਮੀਨ ਜ਼ਰੂਰ ਠੇਕੇ ਤੇ ਦਿੱਤੀ ਹੈ ਚੌਦਾਂ ਪੰਦਰਾਂ ਸਾਲ, ਚੌਦਾਂ ਪੰਦਰਾਂ ਸਾਲ ਅੰਦਰ ਹੀ ਲਾਈ ਰੱਖਿਆ।
ਠੀਕ ਆ।
ਟਾਇਰ ਟੂਰੇ ਦੇ ਸੁੱਕ ਗਏ ਸੀਗੇ, ਟਾਇਰ ਫਿਰ ਨਵੇਂ ਪਵਾਤੇ, ਮਾੜਾ ਮੋਟਾ ਰੰਗ ਪਤੰਗ ਵੀ ਕੀਤਾ, ਇਹਨੂੰ ਤਿਆਰ ਕੀਤਾ।
ਹਾਂ, ਤਿਆਰ ਤਾਂ ਜਦੋਂ ਦਿਸੀ ਜਾਂਦਾ।
ਆਪਦੇ ਬਜ਼ੁਰਗਾਂ ਦੀਆਂ ਨਿਸ਼ਾਨੀਆਂ ਜਿਹੜੀਆਂ ਉਹ ਭੁੱਲੀਆਂ ਨਹੀਂ ਜਾਂਦੀਆਂ।
ਹਾਂ, ਇੱਕ ਜਿਵੇਂ ਕਹਿ ਦਈਏ ਨਾ ਵੀ ਬਜ਼ੁਰਗ ਦੀ ਨਿਸ਼ਾਨੀ।
ਇਹ ਪਹਿਲਾਂ ਸਾਡੇ ਦਾਦੇ ਨੇ ਵਾਹਿਆ, ਉਸ ਤੋਂ ਬਾਅਦ ਸਾਡੇ ਚਾਚੇ ਤਾਇਆਂ ਨੇ ਵਾਹਿਆ ਤੇ ਮੈਂ ਵੀ ਵਾਹਿਆ।
ਠੀਕ ਆ ਜੀ। ਠੀਕ ਆ।
ਤੇ ਪੰਦਰਾਂ ਸਾਲ ਹੋ ਗਏ ਮੈਂ ਜ਼ਮੀਨ ਠੇਕੇ ਤੇ ਦੇਣ ਲੱਗ ਪਿਆ। ਉਸ ਤੋਂ ਬਾਅਦ ਫਿਰ ਇਹ ਟਰੈਕਟਰ ਅੰਦਰ ਲੱਗਿਆ ਰਿਹਾ, ਘਰੇ ਖੜਾ ਰਿਹਾ।
ਠੀਕ ਆ ਜੀ। ਠੀਕ ਆ।
ਸੰਦ ਵੀ ਹੈਗੇ ਆ, ਸੰਦ ਸੰਧੇੜੇ ਸਾਰੇ ਹੈਗੇ ਆ, ਜ਼ਮੀਨ ਜ਼ਰੂਰ ਠੇਕੇ ਦਿੰਦੇ ਸੀਗੇ, ਪਰ
ਸੰਦ ਵਗੈਰਾ ਵੀ ਜਿਹੜੇ ਉਹ ਪਹਿਲਾਂ ਆਉਂਦੇ ਸੀ ਸਪਰਿੰਗਾਂ ਵਾਲੇ ਹਲ ਜੇ ਨਾ।
ਸਪਰਿੰਗਾਂ ਵਾਲੇ ਹਲ ਵੀ ਆਪਣੇ ਕੋਲੇ ਪਏ ਆ, ਨਕੋਦਰ ਤੋਂ ਬਣਾਏ ਸੀਗੇ।
ਠੀਕ ਆ। ਵੀ ਠੀਕ ਆ, ਭਲਾਂ ਦੀ ਖੇਤੀ ਤੋਂ ਅਲੱਗ ਹੋ ਗਈ ਸੀ ਪਰ ਇਹਨਾਂ ਨੂੰ ਉਵੇਂ ਸਾਂਭ ਕੇ ਰੱਖਿਆ ਸੰਦ ਨੂੰ ਵਗੈਰਾ ਨੂੰ ਜੋ।
ਇਹਨਾਂ ਨੂੰ ਸਾਂਭ ਕੇ ਰੱਖਿਆ ਤੇ ਮਨ ਵੀ ਹਰੇਕ ਵਾਰੀ ਕਰਦਾ, ਸ਼ਾਇਦ ਪ੍ਰਮਾਤਮਾ ਨੇ ਚਾਹਿਆ ਤਾਂ ਇਸ ਵਾਰੀ ਫਿਰ ਲਾਵਾਂਗੇ।
ਠੀਕ ਆ। ਵੀ ਆਪਾਂ ਦੁਬਾਰੇ ਚਾਚਾ ਸਾਡਾ ਵੀ ਖੇਤਾਂ ਦੇ ਵਿੱਚ ਹੋਊਗਾ ਵੀ ਐਤਕੀ ਵਾਹੁੰਦਾ ਹੋਇਆ ਹਨਾ।
ਹਾਂ, ਪੂਰੀ ਪੂਰੀ ਉਮੀਦ ਆ ਵੀ ਐਤਕੀ ਅਪ੍ਰੈਲ 'ਚ ਇਸੇ ਟਰੈਕਟਰ ਨਾਲ ਹੀ ਵਾਹੀ ਫਿਰ ਸਟਾਰਟ ਕਰਨ ਦਾ ਇਰਾਦਾ ਹੈਗਾ।
ਠੀਕ ਠੀਕ ਆ।
ਪਰਮਾਤਮਾ ਕਰੇ, ਮਿਹਰ ਕਰੇ।
ਬਾਕੀ ਚਾਚਾ ਯਾਰ ਸਾਰਿਆਂ ਨਾਲੋਂ ਪਹਿਲਾਂ ਇਹ ਦੱਸ ਵੀ ਜਦੋਂ ਆਪਾਂ ਇਹ ਕਿੰਨੇ ਚਿਰ ਬਾਅਦ ਸਟਾਰਟ ਕੀਤਾ ਤੁਸੀਂ ਤੇ ਕੀ ਮੰਨ ਕੇ ਚਲੋ ਵੀ ਹੁੰਦਾ ਹੀ ਹੈ?
ਇਹ ਘੱਟੋ ਘੱਟ ਅਸੀਂ ਪੰਦਰਾਂ ਸਾਲ ਜ਼ਮੀਨ ਠੇਕੇ ਤੇ ਦਿੱਤੀ ਹੈ ਪੁੱਤ, ਤੇ ਪੰਦਰਾਂ ਸਾਲ ਇਹ ਟਰੈਕਟਰ ਅੰਦਰ ਹੀ ਖੜਾ ਰਿਹਾ।
ਠੀਕ। ਅੱਛਾ, ਅੰਦਰ ਹੀ ਖੜਾ ਰਿਹਾ।
ਤੇ ਜਿਸ ਦਿਨ ਇਹਨੂੰ ਫੇਰ ਤਿਆਰ ਕਰਨ ਦਾ ਸ਼ੌਂਕ ਉੱਠਿਆ ਤੇ ਬੈਟਰੀ ਇਹਦੀ ਨਵੀਂ ਲਾ ਕੇ ਤੇ ਇਹਨੂੰ ਸੈਲਫ ਮਾਰਿਆ ਤੇ ਸਟਾਰਟ ਸੀ, ਸਟਾਰਟ ਸੀਗਾ।
ਠੀਕ ਆ। ਸਟਾਰਟ ਸੀਗਾ।
ਸਿਰਫ ਇਹਦੇ ਚ ਡੀਜ਼ਲ ਪਾਇਆ ਕੱਲਾ ਤੇ ਫਿਲਟਰ ਸਾਫ਼ ਕਰਕੇ ਤੇ ਜਦੋਂ ਸੈਲਫ ਮਾਰਿਆ ਨਾਲ ਦੀ ਨਾਲ ਪਹਿਲੇ ਸੈਲਫ ਸਟਾਰਟ ਹੋਇਆ ਇਹ, ਪਹਿਲੇ ਸੈਲਫ।
ਠੀਕ ਆ। ਫਿਰ ਵੀ ਉਹਦੇ ਅੱਗੋਂ ਜਿਵੇਂ ਉਹ ਕਹਿੰਦੇ ਨਾ ਪੁਰਾਣੇ ਬਜ਼ੁਰਗ ਕਹਿ ਦਈਏ ਵੀ ਪੁਰਾਣੀਆਂ ਖੁਰਾਕਾਂ ਕਾਹਦੀਆਂ, ਉਹ ਗੱਲ ਆ ਹਨਾ ਵੀ ਜੋ ਪਹਿਲੀ।
ਪੁਰਾਣਾ ਜ਼ਰੂਰ ਇਹ ਹੈ ਵੀ ਉਸ ਤੋਂ।